ਸਰ ਅੱਜ ਵਕਫਾ ਖਾਵਾ ਦੀ ਆਖੀ ਟੈਕਨੀਕੀ ਤਜਰੀਆ ਜੋ بیسਮੈਂਟ ਨੇ ਕੋਚਿੰਗ ਸੈਂਟਰ ਜੋ ਵੀ ਚੈਕਿੰਗ ਹੋ ਰਹੀ ਕਿਤਨਾ ਚੈਕਿੰਗ ਕੀਤੀ ਜਾ ਰਹੀ ਸਰ ਸਾਡੇ ਮਾਨਯੋਗ ਡੀਸੀ ਮੈਮ ਵੱਲੋਂ ਸਾਨੂੰ ਹਦਾਇਤ ਕੀਤੀ ਗਈ ਸੀਗੀ ਪਿਛਲੇ ਪਿਛਲੇ ਦਿਨ ਕਿ ਜਿੰਨੇ ਵੀ ਲੁਧਿਆਣਾ ਦੇ ਵਿੱਚ ਕਮਰਸ਼ਲਾਰੇ بیسਮੈਂਟ ਆ ਉਹਦੇ ਵਿੱਚ ਚੈਕ ਕੀਤੀ ਜਾਵੇ ਕਿ ਕਿੱਥੇ ਕਮਰਸ਼ਲ ਗਤੀਵਿਧੀਆਂ ਚੱਲ ਰਹੀਆਂ ਨੇ ਇਹਦੀ ਅਸੀਂ ਕੰਪਾਈਲ ਰਿਪੋਰਟ ਬਣਾ ਕੇ ਆਪਣੀ ਚੈੱਕ ਕਰਕੇ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਥਰੂ ਡੀਸੀ ਮੈਡਮ ਨੂੰ ਭੇਜਾਂਗੇ ਸਰ ਕਿਤਨੇ ਦੀ ਕਮੀਆਂ ਜਿਹੜੀਆਂ ਨਜ਼ਰ ਆਈਆਂ ਸਰ ਥੋੜੀ ਜਗ੍ਹਾ ਕਿਤੇ ਫਾਇਰ ਸੇਫਟੀ ਪ੍ਰਬੰਧ ਉਸ ਚੀਜ਼ਾਂ ਨਹੀਂ ਲੱਗੀਆਂ ਹੋਈਆਂ ਸੀ ਉਹ ਇਹਨਾਂ ਨੂੰ ਹਜੇ ਦਿੱਤੀਆਂ ਤੁਹਾਡੇ ਸਾਹਮਣੇ ਹਜੇ ਇਹਨਾਂ ਦੇ ਜੋ ਮਾਰਕੈਂਟ ਪ੍ਰੈਜ਼ੈਂਟ ਹੈ ਉਹ ਵੀ ਮਿਲੇ ਉਹ ਵੀ ਕਰ ਰਹੇ ਨੇ ਕਿ ਕਿਸਰ ਕੀ ਕੀ ਚੀਜ਼ਾਂ ਚਾਹੀਦੀਆਂ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਉਹਨਾਂ ਨੂੰ ਬਹੁਤ ਛੇਤੀ ਲਾ ਕੇ ਤਾਂ ਤੁਹਾਡੇ ਤੋਂ ਦਿਖਾ ਚੈੱਕ ਕਰਵਾ ਸਕੀਏ ਰਿਕੁਆਇਰਮੈਂਟ ਕੀ ਕੀ ਹੁੰਦੀ ਹੈ ਜੀ ਸਰ ਬੀਸਮੈਂਟ ਦੇ ਵਿੱਚ ਮੇਜਰਲੀ ਰਿਕੁਆਇਰਮੈਂਟ ਸਪ੍ਰਿੰਕਲਰ ਦੀ ਹੁੰਦੀ ਹੈ ਤਾਂ ਉਹ ਲਾਣੇ ਜ਼ਰੂਰੀ ਹੈ ਬੇਸ਼ੱਕ ਤੇਰਾ ਏਰੀਆ ਥੋੜਾ ਘੱਟ ਹੈ ਬਟ ਉਹਦੇ ਨਾਲ ਸੇਫਟੀ ਜ਼ਿਆਦਾ ਵੱਧ ਜਾਂਦੀ ਹੈ ਬਿਲਡਿੰਗ ਦੇ ਵਿੱਚ ਬੇਸਮੈਂਟ ਦੇ ਵਿੱਚ ਉਹ ਲਾਣੇ ਚਾਹੀਦੇ ਨੇ ਤੇ ਹਾਈਡਰੈਂਟ ਸਿਸਟਮ ਵੀ ਕਿਤੇ ਕਿਤੇ ਨਹੀਂ ਹੈ ਬਟ 60 70% ਤਾਂ ਹਾਈਡਰੈਂਟ ਤਾਂ ਸਾਡੇ ਸਾਹਮਣੇ ਤੁਸੀਂ ਦੇਖਿਆ ਕਿ ਲੱਗੇ ਵੀ ਹੋਏ ਨੇ ਸਰ ਖੁਦ ਨੂੰ ਆਸੇ ਕੋਈ ਹਾਦਸਾ ਹੋ ਜਾਂਦਾ ਤਾਂ ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਜਦੋਂ ਫਾਇਰ ਜਦੋਂ ਬੁਰੀਡ ਗੱਡੀਆਂ ਪਹੁੰਚਦੇ ਤਾਂ ਮਵਾਜ਼ੂਨ ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਬੇਸਮੈਂਟ ਖਾਸ ਰੱਖ ਲੈਣ ਸਰ ਬੇਸਮੈਂਟ ਤੇ ਇੱਕ ਤਾਂ ਧੂਆ ਨਿਕਲਣ ਦੀ ਜਗ੍ਹਾ ਹੋਣੀ ਚਾਹੀਦੀ ਹੈ ਤੇ ਬਾਕੀ ਤੁਸੀਂ ਇੱਥੇ ਪਾਰਕਿੰਗ ਵੀ ਦੇ ਤੋਂ ਪਾਰਕਿੰਗ ਦਾ ਵੀ ਪੈਸੇਜ ਪ੍ਰੋਪਰ ਨੇ ਆ ਕਿ ਅਸੀਂ ਇੱਕਦਮ ਪਹੁੰਚ ਸਕੀਏ। ਹੂੰ। ਤੇ ਕਿ ਖਾਸਤਾ ਹੈ ਤਾਂ ਕਿ ਨੋਟੀਫਿਕੇਸ਼ਨਾਂ ਚਾਰੀ ਕਿ ਨੋਟਿਸ ਵੀ ਜਾਰੀ ਕੀਤੇ ਜਾਊਗਾ ਸਰ ਆਉਣ ਵਾਲੇ ਸਮੇਂ ਤੇ ਨਾਲ। ਸਰ ਅੱਜ ਵਕਫਾ ਖਾਵਾ ਜਾਈ ਆ ਕਿ ਚੈਕਿੰਗ ਕੀਤੀ ਜਾ ਰਹੀ ਹੈ ਜੋ ਬੇਸਮੈਂਟ ਨੇ ਕੋਚਿੰਗ ਸੈਂਟਰ ਤੋਂ ਵੀ ਚੈਕਿੰਗ ਹੋ ਰਹੀ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ? ਸਰ ਸਾਡੇ ਮਾਨਯੋਗ ਡੀਸੀ ਮੈਮ ਵੱਲੋਂ ਸਾਨੂੰ ਹਦਾਇਤ ਕੀਤੀ ਗਈ ਸੀਗੀ ਪਿਛਲੇ ਪਿਛਲੇ ਦਿਨ ਕਿ ਜਿੰਨੇ ਵੀ ਲੁਧਿਆਣਾ ਦੇ ਵਿੱਚ ਕਮਰਸ਼ੀਅਲਾਰੇ ਬੇਸਮੈਂਟ ਆ ਉਹਦੇ ਵਿੱਚ ਚੈਕ ਕੀਤੀ ਜਾਵੇਗੀ। ਕਿ ਕਿਤੇ ਕਮਰਸ਼ਲ ਗਤੀਵਿਧੀਆਂ ਚੱਲ ਰਹੀਆਂ ਨੇ ਇਹਦੀ ਅਸੀਂ ਕੰਬਾਈਨਡ ਰਿਪੋਰਟ ਬਣਾ ਕੇ ਆਪਣੀ ਚੈੱਕ ਕਰਕੇ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਥਰੂ ਡੀਸੀ ਮੈਡਮ ਨੂੰ ਭੇਜਾਂਗੇ ਐਸੇ ਕਿੰਤਰਾਂ ਦੀ ਕਮੀਆਂ ਜਿਹੜੀਆਂ ਨਜ਼ਰ ਆਈਆਂ ਸਰ ਥੋੜੀ ਜਗ੍ਹਾ ਕਿਤੇ ਫਾਇਰ ਸੇਫਟੀ ਪ੍ਰਬੰਧ ਉਸ ਚੀਜ਼ਾਂ ਨਹੀਂ ਲੱਗੀਆਂ ਹੋਈਆਂ ਸੀ ਉਹ ਇਹਨਾਂ ਨੂੰ ਹਜੇ ਦਿੱਤੀਆਂ ਤੁਹਾਡੇ ਸਾਹਮਣੇ ਹਜੇ ਇਹਨਾਂ ਦੇ ਜੋ ਮਾਰਕੀਟਿੰਗ ਪ੍ਰੈਜ਼ੀਡੈਂਟ ਹੈ ਉਹ ਵੀ ਮਿਲਿਓ ਵੀ ਕਰ ਰਹੇ ਨੇ ਕਿ ਕਿਸਰ ਕੀ ਕੀ ਚੀਜ਼ਾਂ ਚਾਹੀਦੀਆਂ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਉਹਨਾਂ ਨੂੰ ਬਹੁਤ ਛੇਤੀ ਲਾ ਕੇ ਤਾਂ ਤੁਹਾਡੇ ਤੋਂ ਦਿਖਾ ਚੈੱਕ ਕਰਵਾ ਸਕੀਏ ਰਿਕੁਆਇਰਮੈਂਟ ਕੀ ਕੀ ਹੁੰਦੀ ਹੈ ਜੀ ਸਰ ਬੀਸਮੈਂਟ ਦੇ ਵਿੱਚ ਮੇਜਰਲੀ ਰਿਕੁਆਇਰਮੈਂਟ ਸਪ੍ਰਿੰਕਲਰ ਦੀ ਹੁੰਦੀ ਹੈ ਤਾਂ ਉਹ ਲਾਣੇ ਜ਼ਰੂਰੀ ਹੈ ਬੇਸ਼ੱਕ ਤੇਰਾ ਏਰੀਆ ਥੋੜਾ ਘੱਟ ਹੈ ਬਟ ਉਹਦੇ ਨਾਲ ਸੇਫਟੀ ਜ਼ਿਆਦਾ ਵੱਧ ਜਾਂਦੀ ਹੈ ਬਿਲਡਿੰਗ ਦੇ ਵਿੱਚ ਬੀਸਮੈਂਟ ਦੇ ਵਿੱਚ ਉਹ ਲਾਣੇ ਚਾਹੀਦੇ ਨੇ ਤੇ ਹਾਈਡਰੈਂਟ ਸਿਸਟਮ ਵੀ ਕਿਤੇ ਕਿਤੇ ਨਹੀਂ ਹੈ ਬਟ 60 70% ਤਾਂ ਹਾਈਡਰੇਟ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਕਿ ਲੱਗੇ ਵੀ ਹੋਏ ਸਰ ਖੁਦ ਨੂੰ ਵਾਸਤੇ ਕੋਈ ਖਾਸਾ ਹੋ ਜਾਂਦਾ ਤਾਂ ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਜਦੋਂ ਫਾਇਲ ਜਦੋਂ ਗ੍ਰੇਡ ਕੱਡੀਆਂ ਪਹੁੰਚਦੇ ਤਾਂ ਵਾਜੋਂ ਕਿਹੜੀ ਤਰ੍ਹਾਂ ਦੀ ਦਿੱਕਤ ਆਉਂਦੀ ਬੇਸਮੈਂਟ ਖਾਸ ਰੱਖਦੇ ਆ ਸਰ ਬੇਸਮੈਂਟ ਤੇ ਇੱਕ ਤਾਂ ਧੂਆ ਨਿਕਲਣ ਦੀ ਜਗ੍ਹਾ ਹੋਣੀ ਚਾਹੀਦੀ ਹੈ ਤੇ ਬਾਕੀ ਤੁਸੀਂ ਇੱਥੇ ਪਾਰਕਿੰਗ ਵੀ ਦੇਖੋਗੇ ਜੇ ਇੱਥੇ ਕੋਈ ਇਨਸੀਡੈਂਟ ਹੋ ਜਾਂਦਾ ਤਾਂ ਪਾਰਕਿੰਗ ਦਾ ਵੀ ਪੈਸੇਜ ਪ੍ਰੋਪਰ ਨੇ ਕਿ ਅਸੀਂ ਇੱਕਦਮ ਪਹੁੰਚ ਸਕੀਏ ਹਮਮ ਬੇਸਮੈਂਟ ਤੇ ਕੀ ਖਾਸ ਦਾ ਤਰੀਕਾ ਕਿ ਨੋਟੀਸ ਹਨ ਜਾਰੀ ਕੀਤਾ ਹੈ ਨੋਟਿਸ ਵੀ ਜਾਰੀ ਕੀਤੇ ਜਾਓਗੇ ਸਰ